ਸੋ ਸਾਡੇ ਜਿਹੜੇ ਹੈਗੇ ਆ ਐਸਡੀਐਮ ਸਾਹਿਬ ਜਗਰਾਉਂ ਆ, ਆਪਣੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਏ ਆ ਵੀ ਕਿਸਾਨ ਵੀਰਾਂ ਨੂੰ ਛੋਟੇ ਛੋਟੇ ਉਹਨਾਂ ਦੇ ਆਪਣੇ ਬਿਠਾ ਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਜਿਹੜੀ ਆ ਕਣਕ ਦੀ ਕਟਾਈ ਆ, ਉਸ ਤੋਂ ਬਾਅਦ ਜਿਹੜਾ ਨਾੜ ਬਚ ਜਾਂਦਾ, ਉਹ ਤੂੜੀ ਬਣਾਉਣ ਤੋਂ ਬਾਅਦ ਆਪਾਂ ਉਹਨੂੰ ਅੱਗ ਨਹੀਂ ਲਗਾਉਣੀ, ਕਿਉਂਕਿ ਜਿੱਥੇ ਆਪਾਂ ਅੱਗ ਲਗਾ ਕੇ ਆਪਾਂ ਤੁਹਾਨੂੰ ਪੰਫਲੇਟ ਵਿੱਚ ਵੀ ਦਿਖਾ ਰਹੇ ਆ, ਇੰਨਾ ਡੇਂਜਰਸ ਆ, ਛੋਟੇ ਬੱਚੇ ਆ, ਅਸਥਮਾ ਹੋ ਜਾਂਦਾ, ਜਿਹਦੇ ਨਾਲ ਭਿਆਨਕ ਬਿਮਾਰੀਆਂ ਲੱਗਦੀਆਂ। ਦੂਜਾ ਹੈਗਾ ਵੀ ਦੁਰਘਟਨਾ ਵਾਪਰ ਜਾਂਦੀ ਆ, ਕੋਈ ਰਾਹੀ ਪਾਤੀ ਜਾਂਦਾ ਹੈਗਾ, ਉਹਦੇ ਵਿੱਚ ਵੀ ਕੋਈ ਮਿਸ ਹੈਪਨਿੰਗ ਹੋ ਸਕਦੀ ਆ। ਤੀਸਰਾ ਹੈਗਾ ਸਾਡਾ ਵਾਤਾਵਰਨ ਪੋਲਿਊਸ਼ਿਤ ਹੁੰਦਾ। ਚੌਥਾ, ਉਹ ਜੇ ਕਿਸਾਨ ਲਗਾਉਂਦਾ ਹੈਗਾ ਤੇ ਸਾਡੀ ਗ੍ਰੀਨ ਟ੍ਰਿਬਿਊਨਲ ਐਕਟ ਆ, ਉਹਦੇ ਅਕੋਰਡਿੰਗ ਜਿਹੜਾ ਹੈਗਾ ਵਾ ਉਹ 'ਤੇ ਫਾਈਨ ਹੋ ਸਕਦਾ। ਸੋ ਕਿਸਾਨ ਵੀਰਾਂ ਨੂੰ ਸੁਚੇਤ ਵੀ ਕਰਦੇ ਆ, ਆਪਾਂ ਜਿਹੜਾ ਬਚ ਜਾਂਦਾ ਕੋਈ ਰਹਿੰਦ ਖੂੰਹਦ, ਉਹਨੂੰ ਆਪਾਂ ਖੇਤਾਂ ਦੇ ਵਿੱਚ ਹੀ ਜਜ਼ਬ ਕਰਨਾ ਹੈਗਾ, ਖੇਤਾਂ ਦੇ ਵਿੱਚ ਹੀ ਆਪਾਂ ਵਹਾਉਣਾ ਵਾ, ਜਿਹਦੇ ਨਾਲ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਬਰਕਰਾਰ ਰਹਿੰਦੀ ਆ ਤੇ ਸਾਡੇ ਜਿਹੜੇ ਹੈਗੇ ਆ ਮਿੱਤਰ ਕੀੜੇ ਜੀਵਤ ਰਹਿੰਦੇ ਆ, ਤੇ ਇਸ ਨਾਲ ਸਾਡੇ ਜਿਹੜੇ ਕੈਮੀਕਲ ਖਾਦਾਂ ਦੀ ਵੀ ਖਪਤ ਘਟਦੀ ਆ। ਸੋ ਕਿਸਾਨ ਵੀਰਾਂ ਨੂੰ ਅਵੇਅਰ ਵੀ ਕਰਦੇ ਆ ਤੇ ਨਾਲ ਹੀ ਜਿਹੜਾ ਅਸੀਂ ਇਹ ਵੀ ਮੈਸੇਜ ਦਿੰਦੇ ਆ ਵੀ ਕਿਸਾਨ ਵੀਰੋ, ਆਪਾਂ ਝੋਨੇ ਦੀਆਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੂੰ ਤਰਜੀਹ ਦੇਣੀ ਹੈਗੀ ਆ, ਜਿਵੇਂ ਪੀ ਆਰ ਇੱਕ ਸੌ ਛੱਬੀ ਆ। ਕੁਝ ਕਿਸਾਨਾਂ ਤੇ ਆੜ੍ਹਤੀਆਂ ਦੇ ਵਿੱਚ ਕੁਛ ਇਹਨਾਂ ਦੇ ਵਿੱਚ ਚੱਲ ਰਿਹਾ ਸੀਗਾ ਵੀ ਇਹ ਪੂਸਾ ਹੀ ਲਗਾਓ, ਇੱਕ ਸੌ ਛੱਬੀ ਨਾ ਲਗਾਓ। ਸੋ ਸਰਕਾਰ ਵੱਲੋਂ ਜਿਹੜੀ ਹੈਗੀ ਇੱਕ ਸੌ ਛੱਬੀ ਇਹ ਕਿਸਮਾਂ ਘੱਟ ਸਮਾਂ ਵਾ ਲੈਂਦੀ ਆ, ਇਹਨੂੰ ਤਰਜੀਹ ਦਿੱਤੀ ਜਾ ਰਹੀ ਆ। ਸਰਕਾਰ ਨੇ ਜਿਹੜੀ ਹੈਗੀ ਇਹ ਚੱਕਣੀ ਚੱਕਣੀ ਹੈਗੀ ਆ, ਕਿਸਾਨ ਵੀਰ ਇੱਕ ਸੌ ਛੱਬੀ ਕਿਸਮ ਨੂੰ ਤਰਜੀਹ ਦੇਣ, ਜਿਹੜਾ ਘੱਟ ਸਮਾਂ ਲੈਂਦੀਆਂ ਵੈਰਾਈਟੀਆਂ। ਸੋ ਪੂਸਾ ਲੰਬਾ ਸਮਾਂ ਲੈਂਦੀ ਹੈ, ਜਿਹਦੇ ਨਾਲ ਨੁਕਸਾਨ ਹੁੰਦਾ। ਸੋ ਕਿਸਾਨ ਵੀਰਾਂ ਨੂੰ ਇਹ ਵੀ ਸੁਚੇਤ ਅੱਜ ਕਰਨ ਵਾਸਤੇ ਗੋਰਸੀਆਂ ਖਾਨ ਮੁਹੰਮਦ ਵਿਖੇ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਆਪਣੀ ਹਾਜ਼ਰੀ ਵਿੱਚ ਕਿਸਾਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ। ਇਸ ਤਰ੍ਹਾਂ ਹੀ ਅਲੱਗ-ਅਲੱਗ ਪਿੰਡਾਂ ਵਿੱਚ ਹੋਰ ਵੀ ਜਾਗਰੂਕ ਕਰਾਂਗੇ। ਸੋ ਧੰਨਵਾਦ ਜੀ, thank you.